ਝੋਟਾ ਦਿਖਾਉਣਾ ਅੱਜ ਮਿੱਤਰੋ, ਅਸਲੀ ਝੋਟਾ ਰਸ਼ੀਆ ਵਾਲਿਆਂ ਦਾ ਬੈਲਾਰੂਸ ਬੀ ਸਿਕਸ ਇੰਜਣ ਇਹਦੇ ਵਿੱਚ ਫਿੱਟ ਕੀਤਾ ਹੋਇਆ ਦੋ ਸੌ ਐਚ ਪੀ ਦਾ ਜਾਂ ਇੱਕ ਸੌ ਸਤਾਨਵੇਂ ਐਚ ਪੀ ਦਾ। ਬਾਕੀ ਇਹਦੇ ਵਿੱਚ ਢਾਈ ਸੌ ਐਚ ਪੀ ਦਾ ਇੰਜਣ ਬਣਾ ਦੇਣਾ ਬਾਈ ਨੇ ਇਹਨੂੰ ਟਰਬੋ ਲਾ ਕੇ। ਆਪਾਂ ਖੜ੍ਹੇ ਹਾਂ ਬਈ ਗੋਹਾਣਾ ਹਰਿਆਣਾ ਦੇ ਵਿੱਚ ਪੈ ਜਾਂਦਾ। ਕੇ ਬੀ ਬੀ ਟਰੈਕਟਰਸ ਵਾਲੇ ਵੀਰ ਨੇ ਇਹਨੂੰ ਤਿਆਰ ਕੀਤਾ ਗਾ, ਕਾਫੀ ਮਿਹਨਤ ਲੱਗੀ ਆ, ਡੇਢ ਸਾਲ ਦੇ ਵਿੱਚ ਇਹਨੂੰ ਤਿਆਰ ਕੀਤਾ ਗਾ। ਤੇ ਆਹ ਟਰੈਕਟਰ ਦਾ ਜਿਹੜਾ ਇੰਜਣ ਦੇਖ ਸਕਦੇ ਹੋ, ਤੇ ਜ਼ੋਰ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਜਿਹੜੇ ਹਿਸਾਬ ਨਾਲ ਐਚ ਪੀ ਹੈ ਹਨਾ। ਤੇ ਬਈ ਇਹਦੇ ਵਿੱਚ ਜਿਹੜੀ ਮਾਈਲੇਜ ਆਉਂਦੀ ਹੈ ਇਹਦੀ ਬਾਈ ਨੇ ਦੱਸਿਆ, ਕਹਿੰਦਾ ਦੋ ਕਿਲੋਮੀਟਰ ਦੇ ਵਿੱਚ ਇੱਕ ਲੀਟਰ ਡੀਜ਼ਲ ਛਕ ਜਾਂਦਾ ਗਾ ਝੋਟਾ ਇਹ। ਤੇ ਬਾਕੀ ਇਹਦੇ ਕੋਲੇ ਖੜ੍ਹ ਕੇ ਅਸੀਂ ਆਵਾਜ਼ ਨਹੀਂ ਸੁਣ ਸਕਦੇ, ਇੰਨੀ ਕੁ ਜ਼ਿਆਦਾ ਇਹਦੇ ਸਾਊਂਡ ਹੈਗੀ। ਤੇ ਰਾਤ ਨੂੰ ਕਹਿੰਦਾ ਵੀ ਅੱਗ ਕੱਢਦਾ ਗਾ, ਕੋਈ ਮੋਡੀਫਿਕੇਸ਼ਨ ਨਹੀਂ ਕੀਤੀ ਹੋਈ ਇਹਦੇ ਇੰਜਨ ਦੇ ਵਿੱਚ ਹਨਾ। ਤੇ ਤੁਸੀਂ ਐਂ ਦੱਸ ਨਹੀਂ ਸਕਦੇ ਵੀ ਇਹਦੇ ਵਿੱਚ ਬਾਅਦ ਵਿੱਚ ਜਿਹੜਾ ਪਹਿਲਾਂ ਵਾਲਾ ਇੰਜਨ ਲਾਹ ਕੇ ਹੁਣ ਨਵਾਂ ਇੰਜਨ ਫਿੱਟ ਕੀਤਾ ਵੀ ਇੰਨੀ ਸੋਹਣੀ ਫਿਟਿੰਗ ਕੀਤੀ ਆ। ਇੰਜੀਨੀਅਰ ਹੀ ਆ ਬਾਈ ਇੱਕ ਤਰ੍ਹਾਂ ਦਾ ਨਾ ਟਰੈਕਟਰਾਂ ਦਾ। ਤੇ ਬਾਕੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਤਾਂ ਟਾਇਰ ਵੱਡੇ ਪਾਏ ਆ, ਇੱਕ ਇਹਦੇ ਵਿੱਚ ਇੰਜਨ ਚੇਂਜ ਕੀਤਾ ਗਾ, ਬਾਕੀ ਸਾਰਾ ਬੈਲਾਰੂਸ ਸੇਮ ਹੈਗਾ। ਇਹਦੇ ਵਿੱਚ ਬਾਈ ਨੇ ਇਹਨੂੰ ਨਾਮ ਦਿੱਤਾ ਵੀ ਸਿਕਸ ਟੂ ਹੰਡਰਡ, ਮਤਲਬ ਵੀ ਸਿਕਸ ਇਹਦਾ ਇੰਜਨ ਆ, ਦੋ ਸੌ ਦੋ ਸੌ ਐਚ ਪੀ ਦਾ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਕਹਿੰਦਾ ਜੇ ਮੈਂ ਟਰਬੋ ਲਾਤੀ ਤਾਂ ਇਹਨੂੰ ਢਾਈ ਸੌ ਐਚ ਪੀ ਤੱਕ ਬੜੇ ਆਰਾਮ ਨਾਲ ਲੈ ਜੂ, ਦੋ ਟਰਬੋ ਲੱਗਣੀਆਂ, ਕਿਉਂਕਿ ਇਹਦੇ ਤਿੰਨ ਪਿਸਟਨ ਇੱਧਰ ਨੂੰ ਚੱਲਦੇ ਆ, ਐਦਾਂ ਕੰਮ ਕਰਦਾ ਹੁੰਦਾ ਇਹ। ਤੇ ਅਕਸਰ ਹੀ ਆਪਾਂ ਜਿਵੇਂ ਗਾਣਾ ਸੁਣਦੇ ਹੁੰਦੇ ਆ ਸਿੱਧੂ ਮੂਸੇ ਵਾਲਿਆਂ ਦਾ, ਇੰਜਨ ਅੱਠ ਸਿਲੰਡਰ ਦਾ ਧਰਤੀ ਪੱਟਦਾ ਫਿਰੇ ਮਟਿਆਰੇ ਹਨਾ, ਉਹ ਵੀ ਅੱਠ ਸਿਲੰਡਰ ਵੀ ਦਿਖਾਵਾਂਗੇ, ਛੇ ਸਿਲੰਡਰ ਆ ਗਏ, ਤੇ ਇਹਦੀ ਗੱਲ ਹੀ ਕੀਤੀ ਸੀਗੀ। ਬਾਕੀ ਜਿਹੜਾ ਇਹਦੇ ਜੈਕ ਆਉਂਦੇ ਸੀ ਮੂਹਰੇ, ਜਿਵੇਂ ਲੋਡਰ ਵਗੈਰਾ ਲਾਉਣਾ ਤਾਂ ਉਹ ਸੇਮ ਰੱਖਿਆ ਗਿਆ। ਤੇ ਇੰਜਨ ਦੀ ਫਿਟਿੰਗ ਦੇਖ ਲਓ ਨਾ, ਗ੍ਰੇਪਸ ਦਾ ਕੋਈ ਇੰਜਨ ਆ ਗਿਆ ਇਹ, ਤੇ ਇਹ 'ਚ ਵੀ ਇੱਕ ਸੌ ਸਤਾਨਵੇਂ ਐਚ ਪੀ ਇਹਦੇ ਵਿੱਚ ਲਿਖੀ ਹੋਈ ਹੈਗੀ। ਤੇ ਇੱਕ ਇਸ ਤੋਂ ਇਲਾਵਾ ਇਹਨਾਂ ਨੇ ਜਿਵੇਂ ਬਾਈ ਨਾਲ ਮੈਂ ਗੱਲ ਕੀਤੀ ਸੀ, ਇਹ ਕਹਿੰਦਾ ਵੀ ਜੇ ਤਿਆਰ ਕੀਤਾ ਸੀ ਇੱਕ ਸ਼ੌਂਕੀਆ ਤੌਰ 'ਤੇ, ਨਾ ਕੋਈ ਟੋਚਨ ਮੁਕਾਬਲਿਆਂ 'ਤੇ ਜਾਂ ਕੁਛ ਵੀ। ਤੇ ਇਨ ਫਿਊਚਰ ਜੇ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਜਿਵੇਂ ਝਿਰੀਆਂ ਮਾਰਨ ਵਾਲੀ ਮਸ਼ੀਨਾਂ ਤਿਆਰ ਕਰਦੇ ਆ ਇਹ, ਤਾਂ ਇਹਦੇ ਵਿੱਚ ਜਮਾਂ ਇੱਕ ਝੋਟਾ ਗੇਅਰ ਦਿੱਤਾ, ਜਿਵੇਂ ਆਪਾਂ ਸੁਪਰ ਸੀਡਰ ਵਾਸਤੇ ਯੂਜ਼ ਕਰਦੇ ਹਾਂ ਜਮਾਂ ਲੋ, ਤਾਂ ਜਮਾਂ ਕੀੜੀ ਦੀ ਚਾਲ ਜਮਾਂ ਹੀ ਤੁਰਨ ਲੱਗ ਜਾਂਦਾ, ਜਿਹਦੇ ਵਿੱਚ ਇਹ ਜਿਹੜੇ ਝਿਰੀ ਮਾਰ ਸਕਦੇ ਹੈਗੇ, ਪਾਈਪਾਂ ਪਾ ਸਕਦੇ ਹਾਂ, ਇਹਦੇ ਵਾਸਤੇ ਯੂਜ਼ ਵਾਸਤੇ ਲੈ ਸਕਦੇ ਹਾਂ। ਕਮਾਲ ਦੀ ਗੱਲ ਆ ਵੀ ਆਪਾਂ ਟਰੈਕਟਰਾਂ ਦੇ ਟਾਇਰ ਸੁਣਦੇ ਹੁੰਦੇ ਆ ਵੀ ਲੱਖ ਡੇਢ ਡੇਢ ਲੱਖ ਦੇ ਆ, ਆ ਬਾਈ ਕਹਿੰਦਾ ਮੈਂ ਅੱਸੀ ਹਜ਼ਾਰ ਦੇ ਪਾਈ ਹੈ ਜੋੜੀ। ਤੇ ਇਹ ਥੋੜ੍ਹੇ ਜਿਹੇ ਡਿਫੈਕਟਡ ਪੀਸ ਹੁੰਦੇ ਆ ਵੀ ਇਹ 'ਚ ਮਾੜੀ ਮੋਟੀ ਦਿੱਕਤ ਹੁੰਦੀ ਹੈ, ਕਹਿੰਦਾ ਮੇਰੇ ਵਾਸਤੇ ਵਧੀਆ ਹੈਗੇ। ਤੇ ਟਾਇਰ ਸਾਈਜ਼ ਹੈਗਾ ਤੇਈ ਇੱਕ ਛੱਬੀ ਦਾ, ਆਹ ਦੇਖ ਸਕਦੇ ਹੋ ਬਾਰਾਂ ਪਲਾਈ ਦੇ ਟਾਇਰ ਆ ਇਹ। ਤੇ ਬਾਕੀ ਇਹ ਨਵੀਂ ਜੀ ਕੰਪਨੀ ਦੇ ਆ। ਤੇ ਬਾਕੀ ਇਹਦੇ ਪਿੱਛੇ ਦੇਖ ਸਕਦੇ ਹੋ ਤੁਸੀਂ, ਆਹ ਜਿਹੜਾ ਬਾਈ ਦਾ ਚੈਨਲ ਆ ਤੁਸੀਂ ਦੇਖ ਸਕਦੇ ਹੋ ਕੇ ਬੀ ਬੀ ਟਰੈਕਟਰਸ, ਠੀਕ ਹੈ। ਤੇ ਆਹ ਜੈਕ ਤੋਂ ਬਾਈ ਨੇ ਹੁੱਕ ਤਿਆਰ ਕੀਤੀ ਹੈ, ਬਾਕੀ ਸਾਰੀਆਂ ਇਹਦੀਆਂ ਜਿਵੇਂ ਲਿਫਟ ਵਾਲਾ ਕੰਟਰੋਲ ਸਾਰਾ ਇਹ ਸੇਮ ਰੱਖਿਆ ਗਿਆ। ਇੱਕ ਐਂ ਕਹਿ ਲਈਏ ਵੀ ਟਰੈਕਟਰ ਆਪਦੀ ਲੁੱਕ ਜੀ ਵੱਖਰੀ ਜੀ ਲੁੱਕ ਜੀ ਦਿੰਦਾ ਗਾ, ਇੰਨਾ ਸੋਹਣਾ ਤਿਆਰ ਕੀਤਾ ਗਾ। ਤੇ ਏਅਰ ਕਲੀਨਰ ਤੁਸੀਂ ਦੇਖ ਸਕਦੇ ਹੋ, ਜਿਵੇਂ ਹਿੰਦੁਸਤਾਨ ਟਰੈਕਟਰ ਦੇ ਵਿੱਚ ਆਉਂਦਾ ਸੀਗਾ ਤਾਂ ਉਵੇਂ ਹੀ ਆ, ਆਹ ਦੇਖ ਸਕਦੇ ਹੋ ਤੁਸੀਂ। ਤਾਂ ਇਹ ਵੀ ਹਿੰਦੁਸਤਾਨ ਦਾ ਭੁਲੇਖਾ ਜਿਹਾ ਪਾਉਂਦਾ। ਤੇ ਇਹ ਵੀ ਇੱਕ ਇਹਨੂੰ ਆਪਾਂ ਕਹਿ ਲਈਏ ਵੀ ਜਿਵੇਂ ਆਪਾਂ ਕਹਿ ਲਈਏ ਵੀ ਸ਼ੋਅ ਬਣ ਜਾਂਦੀ ਹੈ ਟਰੈਕਟਰ ਦੀ, ਸ਼ਾਨ ਜੀ ਬਣ ਜਾਂਦੀ ਆ, ਤਾਂ ਇਹ ਵੀ ਵੱਖਰੀ ਆ। ਬਾਕੀ ਜਿਹੜੇ ਇਹਦੇ ਸਲੈਂਸਰ ਆ, ਛੇ ਸਲੈਂਸਰਾਂ ਵਾਲਾ ਟਰੈਕਟਰ ਆ, ਐਕਚੁਅਲ ਦੇ ਵਿੱਚ ਛੇ ਸਲੈਂਸਰ ਹੀ ਬਣਾਤੇ ਆ, ਤੇ ਛੇ ਸਿਲੰਡਰ ਹੋ ਗਿਆ ਹਨਾ।
ਤੇ ਬਾਕੀ ਜੇ ਖਰਚੇ ਦੀ ਗੱਲ ਕਰਾਂ ਤਾਂ ਬਾਈ ਕਹਿੰਦਾ ਮੈਂ ਕੋਈ ਅਨੁਮਾਨ ਨਹੀਂ ਲਾਇਆ ਵੀ ਤੇ ਕਿੰਨਾ ਕੁ ਖਰਚਾ ਆ ਗਿਆ। ਬਾਕੀ ਇੱਕ ਵੀਡੀਓ ਆਪਾਂ ਬਾਈ ਨਾਲ ਕੀਤੀ ਹੋਈ ਹੈ, ਕਿਉਂਕਿ ਬਾਈ ਪੰਜਾਬੀ ਨਹੀਂ ਬੋਲ ਸਕਦਾ, ਕਹਿੰਦਾ ਮੈਂ ਪੰਜਾਬੀ ਸਮਝ ਲੈਣਾ ਤੇ ਹਰਿਆਣਵੀ ਦੇ ਵਿੱਚ ਬੋਲ ਰਿਹਾ ਹਨਾ। ਤੇ ਆਹ ਦੇਖੋ ਤੁਸੀਂ, ਮੈਂ ਕਹਿ ਲਓ ਵੀ ਇਹ ਟਰੱਕਾਂ ਵਾਲੀ ਸੈਲਫ ਵੱਡੀ, ਤਾਂ ਵੱਡੀ ਸੈਲਫ ਰੱਖੀ ਵੀ ਆ। ਤੇ ਆਵਾਜ਼ ਵੀ ਚੈੱਕ ਕਰਵਾ ਦਿੰਨੇ ਆ, ਸੁਣੀ ਨਹੀਂ ਜਾਂਦੀ ਇੰਨੀ ਮਤਲਬ ਆਵਾਜ਼ ਹੈ ਇਹਦੀ। ਤੇ ਉਹ ਕਲਿੱਪ ਮੈਂ ਲਾ ਦੂੰਗਾ। ਤੇ ਬਾਕੀ ਰੰਗ ਵੀ ਇਹੀ ਰੱਖਿਆ ਗਿਆ ਇਸ ਟਰੈਕਟਰ ਨੂੰ। ਤੇ ਕਮੈਂਟ ਕਰਕੇ ਦੱਸਿਓ ਵੀ ਇਹ ਕਿਵੇਂ ਲੱਗਿਆ ਟਰੈਕਟਰ। ਧੰਨਵਾਦ ਜੀ।